ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਐਮਐਲਏ ਦੇ ਘਰਾਂ ਦਾ ਘਿਰਾਓ ਕੀਤਾ ਗਿਆ।
ਹੁਣ ਲੋਕਾਂ ਨੂੰ ਅੱਖਾਂ ਦੀ ਦਿਸ਼ਾ ਅਗਲਾ ਜਿਹੜਾ ਕਹਿੰਦਾ ਮੇਰੇ ਅੱਖਾਂ 'ਚ ਅੱਖਾਂ ਪਾਓ, ਹੁਣ ਕਾਲੀਆਂ ਐਨਕਾਂ ਲਾ ਲਈਆਂ ਲੋਕਾਂ 'ਚ, ਅੱਖਾਂ ਨਹੀਂ ਪੈਂਦੀਆਂ।
ਸ੍ਰੀ ਮੁਕਤਸਰ ਸਾਹਿਬ ਤੋਂ ਵਿਧਾਇਕ ਕਾਕਾ ਬਰਾੜ ਜੀ ਦੇ ਘਰ ਦੇ ਅੱਗੇ ਧਰਨਾ ਲਗਾ ਕੇ ਬੈਠੇ ਕਿਸਾਨਾਂ ਦੇ ਨਾਲ ਰੂਬਰੂ ਗੱਲਬਾਤ ਕੀਤੀ।
ਇਹਨਾਂ ਨੇ ਸੰਘਰਸ਼ਾਂ ਦੇ ਵਿੱਚ ਲੰਘਾਇਆ। ਉਹ ਆਗੂਆਂ ਨੂੰ ਕਹਿੰਦਾ ਮੇਰੇ ਕੋਲ ਸਮਾਂ ਨਹੀਂ,
ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਹਨਾਂ ਕਿਸਾਨਾਂ ਦਾ, ਔਰ ਕਿਸਾਨਾਂ ਦੇ ਨਾਲ-ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਵੀ ਇੱਥੇ ਪਹੁੰਚੇ ਹੋਏ ਨੇ।
ਕਿਉਂਕਿ ਇੱਕ ਬੀਬੀ ਦੇ ਪੋਸਟ ਪਾਈ ਸੀ, ਉੱਥੇ ਹੀ ਕਿਤੇ ਆਪਣੀ ਮੀਟਿੰਗ ਛੱਡ ਕੇ ਭੱਜਿਆ।
ਆਓ ਕਰਾਉਂਦੇ ਹਾਂ ਤੁਹਾਡੀ ਰੂਬਰੂ ਗੱਲਬਾਤ ਕਿਸਾਨਾਂ ਦੇ ਨਾਲ।
ਕਹਿੰਦੀ ਕਿਸਾਨ ਭਰਾਵਾਂ ਨੇ ਸਮਾਂ ਗਲਤ ਚੁਣ ਲਿਆ। ਇਹ ਬੱਟਾ ਪੰਜਾਬ ਦੀ ਗੱਲ ਨਹੀਂ ਹੈ।
ਹਾਂਜੀ, ਅੱਜ ਧਰਨਾ ਲਾਇਆ ਤੁਸੀਂ, ਕੀ ਕਹਿਣਾ ਇਹਦੇ ਬਾਰੇ?
ਮੇਰਾ ਨਾਮ ਗੋਬਿੰਦ ਸਿੰਘ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ।
ਜਦੋਂ ਆਪਾਂ ਝੋਨਾ ਹੁਣ ਕਿਸਾਨ ਮੇਲੇ ਸ਼ੁਰੂ ਹੋਣੇ ਆ,
ਜਿਹੜਾ ਅੱਜ ਦਾ ਸਾਡਾ ਧਰਨਾ ਹੈ, ਇਹ ਇਕੱਲੇ ਮੁਕਤਸਰ ਸਾਹਿਬ ਦੇ ਵਿੱਚ ਨਹੀਂ, ਇਹ ਪੂਰੇ ਆਲ ਪੰਜਾਬ ਦੇ ਵਿੱਚ ਹੈ, ਜਿੱਥੇ ਆਮ ਆਦਮੀ ਦੇ 92 ਵਿਧਾਇਕਾਂ ਦੇ 12 ਮੂਹਰੇ, ਜਿੱਥੇ ਆਮ ਆਦਮੀ ਦੇ ਵਿਧਾਇਕ ਨਹੀਂ ਉੱਥੇ ਐਸਡੀਐਮ ਡੀਸੀ ਦਫ਼ਤਰ।
ਕਿਸਾਨ ਮੇਲਿਆਂ ਤੋਂ ਪਹਿਲਾਂ ਆਪਾਂ ਮੰਗ ਰੱਖੀ ਸੀ, ਸਾਨੂੰ ਅੱਜ ਦੱਸ ਦਿਓ ਕਿਹੜਾ ਬੀਜ ਬੀਜੋਗੇ ਤੁਸੀਂ, ਕਿਹੜੇ ਤੇ ਬੱਟਾ ਨਹੀਂ ਲੱਗੂਗਾ। ਜਿਹੜਾ ਬੀਜ ਵੇਚੋਗੇ ਉਹਦੇ ਤੇ ਅਸੀਂ ਬੱਟਾ ਨਹੀਂ ਦੇਣਾ, ਉਹਦੇ ਤੇ ਸਰਕਾਰ ਜ਼ਿੰਮੇਵਾਰ ਹੋਊ।
ਅਸੀਂ ਇਸ ਧਰਨੇ ਦੇ ਰਾਹੀਂ ਇੱਕ ਸੰਕੇਤ ਦੇਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਕਿ ਤੂੰ ਕਿਸਾਨਾਂ ਨੂੰ ਬਦਨਾਮ ਕਰ ਰਿਹਾ ਹੈ।
ਇਹ ਪੰਜਾਬ ਦੀ ਮੰਗ ਨਹੀਂ ਹੈ। ਜਿਹੜਾ ਨਹਿਰੀ ਪਾਣੀ ਸਾਨੂੰ ਮਿਲਣਾ,
ਕਿਸਾਨ ਕਿਤੇ ਧਰਨਾ ਨਹੀਂ ਲਾਉਂਦੇ, ਕਿਤੇ ਸੜਕ ਨਹੀਂ ਰੋਕਦੇ, ਕਿਤੇ ਜਾਸੀ ਨਹੀਂ ਕਰਦੇ, ਆਪਦੇ ਹੱਕਾਂ ਦੀ ਸਾਡੀ ਆਵਾਜ਼ ਇਹ ਨੱਪਣੀ ਚਾਹੁੰਦਾ ਹੈ।
ਨਹਿਰੀ ਪਾਣੀ ਬੰਦ ਕਰਕੇ ਤੂੰ ਬੈਠਾ,
ਸਾਡਾ ਕਸੂਰ ਕੀ ਸੀ? 34 ਸੈਕਟਰ ਦੇ ਵਿੱਚ ਵਿਹਲੇ ਮੈਦਾਨ ਦੇ ਵਿੱਚ ਅਸੀਂ ਆਪਦਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਸੀ।
ਇਹ ਅਸੀਂ ਕੇਂਦਰ ਸਰਕਾਰ ਤੋਂ ਲੈਣਾ।
ਸਾਡੇ ਕਿਸਾਨਾਂ ਨੂੰ ਰਸਤੇ 'ਚ ਰੋਕਿਆ, ਸਾਡੇ ਇੱਥੇ ਆਗੂਆਂ ਨੂੰ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਿਆ, ਤਿੰਨ ਤਿੰਨ ਦਿਨ ਅੰਦਰ ਉਹਨਾਂ ਨੂੰ ਰੱਖਿਆ।
ਜਿਹੜੇ ਨਹਿਰਾਂ ਦੀ ਸ਼ਡਿਊਲਬੰਦੀ ਹੁੰਦੀ ਹੈ ਉਹ ਪੰਜਾਬ ਸਰਕਾਰ ਕਰਦੀ ਹੈ ਨਾ, ਇਹ ਕੇਂਦਰ ਨਾਲ ਮੰਗਾਂ ਸਾਡੀਆਂ ਕਿਵੇਂ ਹੋ ਗਈਆਂ?
ਉਹਨਾਂ ਦਾ ਕਸੂਰ ਕੀ ਸੀ? ਫਿਰ ਚਲਦੀ ਮੀਟਿੰਗ ਵਿਚਾਲੋਂ ਛੱਡ ਕੇ ਭੱਜਿਆ। ਇਹਨਾਂ ਨੇ ਸੰਯੁਕਤ ਮੋਰਚੇ ਦਾ ਅਪਮਾਨ ਕੀਤਾ, ਜਿਹੜਾ ਨਾ ਬਰਦਾਸ਼ਤ ਕਾਬਲ ਹੈ, ਉਹਨੂੰ ਕਿਸੇ ਹਾਲਤ ਦੇ ਵਿੱਚ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਨਰਮੇ ਦੇ ਬੀਜ ਪਾਕਿਸਤਾਨ ਨੂੰ ਕਹਿੰਦੇ ਸਾਡੇ ਨਾਲ ਗਿਆ ਗੁਜ਼ਰਿਆ ਦੇਸ਼ ਹੈ, ਡੀਡੀ ਸਿੱਖ ਆ ਗਿਆ ਉੱਥੇ, ਤੇ ਡੀਡੀ ਝੂਠ ਨਹੀਂ ਉਲਝੇ ਫਿਰਦੇ ਜਿਹੜਾ ਫੇਲ ਹੋ ਗਿਆ।
ਤੀਸਰੀ ਗੱਲ, ਜਿਹੜਾ ਇਹ ਕਹਿ ਰਿਹਾ ਵੀ ਉਹ ਸੈਂਟਰ ਗਵਰਨਮੈਂਟ ਦੀਆਂ ਮੰਗਾਂ, ਸੈਂਟਰ ਗਵਰਨਮੈਂਟ ਨਾਲ ਸੰਬੰਧਿਤ ਨਹੀਂ, ਉਹ ਤਾਂ ਸਟੇਟ ਸਬਜੈਕਟ ਹੈ, ਸਟੇਟ ਦਾ ਕੰਮ ਕਰਨਾ ਮੁੱਖ ਮੰਤਰੀ ਦੇ ਲੈਵਲ ਦਾ ਉਹ ਕੰਮ ਹੈ।
ਕਿਹਨੇ ਦੇਣਾ ਸਾਨੂੰ ਬੀਜ? ਪੰਜਾਬ ਸਰਕਾਰ ਨੇ।
ਮੇਨ ਮੁੱਦਾ ਵੀ ਅਸੀਂ ਝੋਨੇ ਦੀ ਬਿਜਾਈ ਕਰਨੀ ਹੈ, ਝੋਨੇ ਦੀ ਪਨੀਰੀ ਬੀਜਣੀ ਹੈ।
ਪਹਿਲਾਂ ਯੂਨੀਵਰਸਿਟੀ ਨੂੰ 300 ਕਰੋੜ ਮੰਡੀ ਬੋਰਡ ਦਿੰਦਾ ਹੁੰਦਾ ਸੀ ਲੁਧਿਆਣੇ ਵਾਲੀ ਨੂੰ ਬੀਜਾਂ ਦੀ ਖੋਜ ਕਰਨ ਵਾਸਤੇ।
ਇਹਨੇ ਅੱਜ ਤੱਕ ਸਾਨੂੰ ਬੀਜ ਨਹੀਂ ਡਿਸਾਈਡ ਕਰਕੇ ਦਿੱਤਾ ਵੀ ਸ਼ਾਰਟ ਟਰਮ ਜਾਂ ਲੌਂਗ ਟਰਮ ਕਿਹੜਾ ਬੀਜ ਸਾਨੂੰ ਰਿਲੀਜ਼ ਕਰਕੇ ਦਿੰਦਾ ਹੈ। ਪਿਛਲੀ ਵਾਰੀ ਕਿਸਾਨਾਂ ਦੀ ਬਹੁਤ ਵੱਡੀ ਲੁੱਟ ਹੋਈ ਹੈ। ਅਸੀਂ ਚਾਹੁੰਦੇ ਵੀ ਸਾਨੂੰ ਕਮ ਸੇ ਕਮ ਡਿਸਾਈਡ ਕਰਕੇ ਦੱਸੋ ਵੀ ਅਸੀਂ ਕਿਹੜਾ ਬੀਜ ਬੀਜੀਏ ਤੇ ਕਿਹੜਾ ਸਰਕਾਰ ਚੱਕੂਗੀ।
9 ਸਾਲ ਹੋ ਗਏ ਉਹਨਾਂ ਨੂੰ ਇੱਕ ਪੈਸਾ ਨਹੀਂ ਮਿਲਿਆ, ਉਹ ਬੀਜ ਦੀ ਖੋਜ ਕਿਵੇਂ ਕਰ ਦੇਣਗੇ?
ਕੀ ਇਹ ਸਟੇਟ ਦਾ ਮੁੱਦਾ ਹੈ? ਇਹਨਾਂ ਗੱਲਾਂ ਦਾ ਕਾਰਨ ਕਰਕੇ ਅੱਜ ਟੋਟਲ ਪੰਜਾਬ ਦੇ ਵਿੱਚ ਐਮਐਲਏਆਂ ਦੇ ਥਰੂ ਇਸ ਅੜੀਅਲ ਵਤੀਰੇ ਨੂੰ ਬਦਲਣ ਵਾਸਤੇ ਐਮਐਲਏ ਨੂੰ ਅਸੀਂ ਯਾਦ ਕਰਾਉਣੇ ਆ ਵੀ ਜੇ ਤੁਸੀਂ ਇਹਨੂੰ ਨਾ ਸਮਝਾਇਆ ਤੇ ਜੋ ਹਾਲ ਭਾਜਪਾ ਦਾ ਪੰਜਾਬ ਦੇ ਵਿੱਚ ਹੋਇਆ ਉਹ ਫਿਰ ਆਮ ਆਦਮੀ ਪਾਰਟੀ ਦਾ ਹੋਊਗਾ।
ਆਪਾਂ ਕਹਿੰਦੇ ਹਾਂ ਖੇਤੀਬਾੜੀ ਵਾਲਿਆਂ ਨੂੰ ਪਤਾ ਨਹੀਂ, ਜਦੋਂ ਵਿਚਾਰਿਆਂ ਨੂੰ ਪੈਸਾ ਹੀ ਨਹੀਂ ਦੇਣਾ ਖੋਜ ਕਾਹਦੀ ਕਰਨਗੇ ਉਹ? ਨਾ ਇਹਨਾਂ ਨੂੰ ਪਤਾ ਵੀ ਕਿਵੇਂ ਪੰਜਾਬ ਬਚਣਾ। ਖੇਤੀ ਆਧਾਰ ਤੇ ਸੂਬਾ ਹੈ, ਜੇ ਖੇਤੀ ਲਾਹੇਵੰਦ ਹੋਊਗੀ ਤਾਂ ਪੰਜਾਬ ਨੇ ਬਚਣਾ।
ਹੁਣ ਮੰਜਿਓ ਜ਼ਮੀਨ ਨੇੜੇ ਹੀ ਪਈ ਹੈ।
ਪ੍ਰਧਾਨ ਜੀ, ਕੀ ਲੱਗਦਾ?
ਮੁੱਖ ਮੰਤਰੀ ਸਾਹਿਬ ਦਾ ਕਹਿਣਾ ਸੀਗਾ ਜੀ ਮੀਟਿੰਗ ਵੀ ਜਾਰੀ ਰਹੂਗੀ ਤੇ ਮੋਰਚਾ ਵੀ ਜਾਰੀ ਰਹੂਗਾ।
ਇਹਨਾਂ ਨੂੰ ਤਾਂ ਇਹ ਅਸੀਂ ਮਸਾਂ ਦਾ ਲੱਗਿਆ, ਲੁੱਟ ਪੱਟ ਲੋ, ਘਰ ਭਰ ਲੋ ਆਪਦੇ।
ਇਸ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਕਿਵੇਂ?
ਮੋਬਾਈਲ ਠੀਕ ਕਰਨ ਵਾਲੇ ਲੋਕਾਂ ਦੀਆਂ ਸ਼ਹਿਰਾਂ 'ਚ ਕੋਠੀਆਂ ਬਣ ਗਈਆਂ।
ਸੀਐਮ ਸਾਹਿਬ ਦਾ ਕਹਿਣਾ ਸੀਗਾ ਵੀ ਮੀਟਿੰਗ ਵੀ ਜਾਰੀ ਰਹੂਗੀ, ਮੀਟਿੰਗ ਕਰਨੀ ਹੈ ਤੇ ਮੋਰਚਾ ਵੀ ਜਾਰੀ ਰਹੂਗਾ।
ਜਿੰਨਾ ਚਿਰ ਤੁਸੀਂ ਮੇਰੇ ਤੋਂ ਸਵਾਲ ਕੀਤਾ ਹੈ, ਉਹ ਸਵਾਲ ਦਾ ਮੈਂ ਤੁਹਾਨੂੰ ਜਵਾਬ ਹੀ ਨਾ ਦੇਵਾਂਗਾ ਤੇ ਤੁਸੀਂ ਇਹਨੂੰ ਚਲਾਓਗੇ ਕੀ?
ਤੇ ਜਿਹੜੇ ਹਰਜੋਤ ਸਿੰਘ ਬੈਂਸ ਹੈ, ਇਹਨਾਂ ਦਾ ਉਹਦੀ ਘਰ ਵਾਲੀ
ਸਾਡੇ ਆਗੂਆਂ ਨੇ ਇਹ ਗੱਲ ਕਹੀ ਸੀ ਵੀ ਆਪਾਂ ਮੀਟਿੰਗ ਕਰਦੇ ਹਾਂ, ਮੀਟਿੰਗ ਦੇ ਵਿੱਚ ਸਾਨੂੰ ਲੱਗਿਆ ਵੀ ਆਪਣੀ ਸਾਡੀ ਸੰਤੁਸ਼ਟੀ ਹੈ ਤੇ ਅਸੀਂ ਪੋਸਟਪੋਨ ਕਰ ਦਿਆਂਗੇ।
ਪੁਲਿਸ ਅਫਸਰ ਸੀ, ਉਹਨੂੰ ਵੀ ਪ੍ਰਮੋਸ਼ਨ ਦੇ ਕੇ ਐਸਐਸਪੀ ਲਾਤਾ।
ਜੇ ਸਾਨੂੰ ਸੰਤੁਸ਼ਟੀ ਨਾ ਹੋਈ, ਉਹਦਾ ਬਾਅਦ ਦੇ ਵਿੱਚ ਅਸੀਂ ਡਿਸਾਈਡ ਕਰਕੇ ਤੁਹਾਨੂੰ ਦੱਸਾਂਗੇ।
ਅਫਸਰਾਂ ਤੇ ਵਿਸ਼ਵਾਸ ਨਹੀਂ ਰਿਹਾ।
ਉਹਨਾਂ ਨੇ ਜਵਾਬ ਨਹੀਂ ਸੀ ਦਿੱਤਾ, ਉੱਥੋਂ ਹੀ ਬੁਖਲਾਹਟ ਦੇ ਵਿੱਚ ਭੱਜ ਕੇ ਆਇਆ।
ਪ੍ਰਧਾਨ ਜੀ, ਕੀ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਐਮਐਲਏ ਦੇ ਕੋਠੀਆਂ ਦਾ ਘਿਰਾਓ ਕੀਤਾ, ਇਹਦੇ ਕੋਈ ਸਿੱਟੇ ਕਿਹੋ ਜਿਹੇ ਨਿਕਲਣਗੇ, ਕੀ ਲੱਗਦਾ?
ਨਿੱਤ ਅਫਸਰ ਬਦਲ ਦਿੰਦੇ ਆ, ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਮੈਂ ਮੂਹਰੇ ਜਾਊਂਗਾ ਤਾਂ ਕਿਹੜੇ ਅਫਸਰ ਨੂੰ ਮਿਲੂੰਗਾ। ਡਰੇ ਖੜੇ ਅਫਸਰਾਂ ਤੋਂ।
ਇਹਦੇ ਸਿੱਟੇ ਇਹੀ ਨਿਕਲਣਗੇ, ਜੇ ਤਾਂ ਐਮਐਲਏ ਸਿਆਣੇ ਹੋਏ ਤਾਂ ਆਪਦੇ ਮੁੱਖ ਮੰਤਰੀ ਨੂੰ ਰੋਕਣਗੇ ਵੀ ਤੂੰ ਜਿਹੜੀ ਇਹ ਕੰਮ ਕਰ ਰਿਹਾ ਉਹ ਗਲਤ ਹੈ, ਤੇ ਇਹਨਾਂ ਕਿਸਾਨਾਂ ਨਾਲ ਬੈਠ ਕੇ ਮਸਲਾ ਹੱਲ ਕਰ, ਜਿਹੜੀਆਂ ਕਿਸਾਨਾਂ ਦੀਆਂ ਤੇਰੇ ਲੈਵਲ ਦੀਆਂ ਮੰਗਾਂ ਉਹਨਾਂ ਨੂੰ ਤੂੰ ਭਰੋਸਾ ਦੇ, ਜਿਹੜੀਆਂ ਸਟੇਟ ਦੀਆਂ ਉਹ ਸਟੇਟ ਤੋਂ ਕਰਵਾ ਲੈਣਗੇ।
ਜਦੋਂ ਅਫਸਰਾਂ ਦਾ ਵਿਰੋਧ ਕਰੋਗੇ ਉਦੋਂ ਤੁਹਾਡਾ ਡਰ ਉਹਨਾਂ ਨੂੰ ਵੀ ਪਤਾ। ਨਿੱਤ ਐਸਐਸਪੀ ਬਦਲਦਾ, ਨਿੱਤ ਡੀਸੀ ਬਦਲਦਾ, ਤਹਿਸੀਲਦਾਰ ਰਿਸ਼ਵਤ ਲੈਂਦੇ ਆ ਤੇ ਤੁਹਾਡੇ ਕੋਲ ਹਿੱਸੇ ਨਹੀਂ ਜਾਂਦੇ ਤਹਿਸੀਲਦਾਰਾਂ ਦੇ।
ਸਾਨੂੰ ਤਾਂ ਇਹਦੀ ਉਮੀਦ ਇਹੀ ਹੈ ਵੀ ਅਸੀਂ ਸਾਰਥਕ ਮੁੱਦਾ ਕੱਢ ਕੇ ਚੱਕਾਂਗੇ, ਸਿੱਟਾ ਨਿਕਲੂਗਾ ਸਾਰਥਕ।
ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਤੇ ਅਗਲਾ ਸਟੈਪ ਤੁਹਾਡਾ?
ਜਦੋਂ ਤਹਿਸੀਲਦਾਰਾਂ ਤੋਂ ਮੰਤਰੀਆਂ ਦੀ ਰੋਟੀ ਦੇ ਖਰਚੇ ਕਰਵਾਓਗੇ, ਤਨਖਾਹ ਤਾਂ ਕਰਨਾ ਨਹੀਂ ਉਹਨੇ।
ਫਿਰ ਅਗਲਾ ਜੋ ਸਾਡੇ ਐਸਕੇਐਮ ਪੰਜਾਬ ਜੋ ਡਿਸਾਈਡ ਕਰੂਗਾ ਉਹਦੇ ਤੇ ਅਸੀਂ ਪਹਿਰਾ ਦੇ ਦਿਆਂਗੇ।
ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਝਮੇਰਵਾਲੀ ਹੈ ਜੀ। ਮੈਂ ਸੂਬਾ ਵਿੱਤ ਸਕੱਤਰ ਕਿਰਤੀ ਕਿਸਾਨ ਯੂਨੀਅਨ।
ਫੇਰ ਕੀ ਸਾਡਾ ਪ੍ਰਦਰਸ਼ਨ ਘਟ ਗਿਆ? ਸੜਕਾਂ ਤੇ ਨਿਕਲੇ ਲੋਕ
ਅੱਜ ਐਮਐਲਏ ਦੇ ਕੋਠੇ ਦਾ ਘਿਰਾਓ ਕੀਤਾ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਅੱਜ ਇੱਕ ਐਮਐਲਏ ਦਾ ਘਿਰਾਓ ਨਹੀਂ ਕੀਤਾ। ਅੱਜ ਪੰਜਾਬ ਦੇ ਜਿਹੜੀ ਆਮ ਆਦਮੀ ਪਾਰਟੀ ਦੇ 94 ਵਿਧਾਇਕ ਨੇ, ਮੰਤਰੀ ਨੇ, ਸਾਰਿਆਂ ਦਾ ਹੀ ਘਿਰਾਓ ਕੀਤਾ ਜਾ ਰਿਹਾ 11 ਵਜੇ ਤੋਂ ਲੈ ਕੇ ਤੇ 3 ਵਜੇ ਤੱਕ।
ਆਪਣੇ ਮੁਕਤਸਰ ਦੇ ਆਪਣੇ ਲੰਡੇ ਰੋਡਾਂ ਤੋਂ ਸੀ ਆਪਣੇ ਬਲਜੀਤ ਸਿੰਘ ਆ, ਖੇਤੀ ਕਿਸਾਨ ਯੂਨੀਅਨ ਦੇ ਬਲਾਕ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਹੈ, ਉਹ ਇੱਥੇ ਨਾਕੇ ਤੇ ਰੋਕੀ ਰੱਖਿਆ ਉਹਨਾਂ ਨੂੰ।
ਉਹਦਾ ਕਾਰਨ ਇਹ ਆ ਕਿ ਜਿਹੜਾ ਪਿਛਲੇ ਦਿਨੀ ਮੀਟਿੰਗ ਚੋਂ ਬਾਈਕਾਟ ਕਰਕੇ ਭਗਵੰਤ ਮਾਨ ਭੱਜਿਆ, ਝੂਠ ਬੋਲਿਆ, ਅਗਲੇ ਦਿਨ ਗ੍ਰਿਫਤਾਰੀਆਂ ਰਾਤ ਨੂੰ ਕੀਤੀਆਂ, ਨਾਕੇ ਲਾ ਕੇ ਲੋਕਾਂ ਨੂੰ ਰੋਕਿਆ ਗਿਆ, ਖੱਜਲ ਖੁਆਰ ਕੀਤਾ, 80-80 ਸਾਲਾਂ ਦੇ ਕਿਸਾਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ।
ਇੱਥੋਂ ਮੁੜ ਕੇ ਗਏ ਤਾਂ ਫਰੀਦਕੋਟ ਜਾ ਕੇ ਰੋਕ ਲਿਆ, ਮਲੋਟ ਰੋਕ ਕੇ ਆਪਣੇ ਕਿਸਾਨ, ਬਠਿੰਡੇ ਰੋਕ ਕੇ, ਥਾਂ ਥਾਂ ਤੇ ਨਾਕੇ ਲਾਏ। ਅਸੀਂ ਸ਼ਾਂਤਮਈ ਰੋਸ ਧਰਨਾ ਦੇਣਾ ਸੀ।
ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਇਹ ਅੱਜ ਜਿਹੜਾ ਹੈਗਾ ਸੱਦਾ ਦਿੱਤਾ ਸਮੁੱਚੇ ਪੰਜਾਬ ਦੇ ਵਿੱਚ ਵਿਧਾਇਕਾਂ ਦਾ, ਮੰਤਰੀਆਂ ਦਾ ਘਿਰਾਓ ਕਰਨ ਦਾ।
ਫਿਰ 34 ਸੈਕਟਰ ਦੇ ਵਿੱਚ ਬਹੁਤ ਵੱਡਾ ਗਰਾਊਂਡ ਹੈ, ਉੱਥੇ ਥਾਂ ਮੰਗਦੇ ਸੀ, ਪਾਸੇ ਬੈਠਣਾ ਸੀ, ਸੜਕ ਤੇ ਨਹੀਂ ਸੀ ਬੈਠਣਾ।
ਅਸਲ ਦੇ ਵਿੱਚ ਕਾਰਨ ਕੀ ਹੈ ਕਿ ਭਗਵੰਤ ਮਾਨ ਜਿਹੜਾ ਹੈਗਾ ਉਹ ਸਭ ਤੋਂ ਇਤਿਹਾਸ ਦਾ ਝੂਠਾ, ਹਕਾਰੀ, ਮਕਾਰੀ ਮੁੱਖ ਮੰਤਰੀ ਹੈ।
ਜਿਹੜਾ ਤੂੰ ਕਹਿੰਦਾ ਸੜਕਾਂ ਰੋਕਦੇ ਵਿੱਚ, ਸੜਕ ਅਸੀਂ ਨਹੀਂ ਕੋਈ ਵੀ ਰੋਕੀ,
ਉਹ ਇਹ ਕਹਿ ਰਿਹਾ, ਤੁਸੀਂ ਦੇਖੋ ਸ਼ਰੇਆਮ ਝੂਠ ਬੋਲ ਕੇ ਕਿ ਇਹ ਮੰਗਾਂ ਜਿਨ੍ਹਾਂ ਲਈ ਮੀਟਿੰਗ ਹੋਈ ਸੀ, ਇਹ ਮੰਗਾਂ ਪੰਜਾਬ ਦੀਆਂ ਮੰਗਾਂ ਹੀ ਨਹੀਂ, ਕੋਰਾ ਝੂਠ।
ਸੜਕ ਪ੍ਰਸ਼ਾਸਨ ਨੇ ਰੋਕੀਆਂ ਸਾਰੀਆਂ, ਸਾਨੂੰ ਟੱਪਣ ਨਹੀਂ ਦਿੱਤਾ ਮੂਹਰੇ। ਅੱਜ ਵੀ ਅਸੀਂ ਸੜਕ ਨਹੀਂ ਸੀ ਰੋਕਣੀ ਇੱਥੇ, ਸਾਡਾ ਫੈਸਲਾ ਸੀ ਇੱਕ ਪਾਸੇ ਬੈਠਾਂਗੇ, ਇੱਕ ਪਾਸੇ ਦੀ ਟ੍ਰੈਫਿਕ ਲੰਘਾਵਾਂਗੇ।
ਇਹ ਉਹ ਮੰਗਾਂ ਨੇ ਜਿਨ੍ਹਾਂ ਨੂੰ 19 ਦਸੰਬਰ 2023 ਨੂੰ ਮੰਨਿਆ ਹੈਗਾ। ਪੰਜਾਬ ਦੀਆਂ ਮੰਗਾਂ ਉਹਨਾਂ ਨੂੰ ਮੰਨਿਆ, ਔਰ ਅੱਜ ਲੋਕਾਂ ਨੂੰ ਇਹ ਕਹਿ ਰਿਹਾ ਕਿ ਇਹ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ, ਪੰਜਾਬ ਦੀਆਂ ਮੰਗਾਂ ਨਹੀਂ।
ਪਰ ਜਾਣ ਬੁੱਝ ਕੇ ਇੱਕ ਕਾਰ ਉਧਰ ਲਾਈ, ਇੱਕ ਉਧਰ ਲਾਈ, ਤੇ ਜਦੋਂ ਪੂਰਾ ਧਰਨਾ ਚੱਲ ਪਿਆ ਉਦੋਂ ਤਾਰਾਂ ਕੱਢਣ ਆ ਗਏ।
ਨਿਰਾ ਝੂਠ ਆ। ਔਰ ਤੁਹਾਨੂੰ ਦੱਸ ਵੀ ਦੇਈਏ ਕਿ ਮੰਗਾਂ ਹੈ ਕਿਹੜੀਆਂ।
ਤੜਕੇ ਦੇ ਆਵਾਜ਼ਾਂ ਦੇਈ ਜਾਂਦੇ ਤੇ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤਾਰਾਂ ਲੱਗੀਆਂ ਗਈਆਂ।
ਮੰਗ ਇਹ ਆ ਕਿ ਜਿਹੜਾ ਹੈਗਾ ਪਾਣੀ ਸਟੇਟ ਦਾ ਵਿਸ਼ਾ। ਹੁਣ ਦੇਖੋ, ਪਾਣੀ ਹਰ ਇੱਕ ਨੇ ਪੀਣਾ। ਜੇ ਇਹ ਮੰਗ ਕੀਤੀ ਜਾਊ, ਕੀਤੀ ਕੀ ਹੈ ਕਿ ਹਰ ਘਰ ਨੂੰ ਸਾਫ਼ ਪਾਣੀ ਮਿਲੇ।
ਬਹੁਤ ਮੰਗਾਂ ਕਿਸਾਨਾਂ ਦੀਆਂ,
ਜਿਵੇਂ ਤੁਸੀਂ ਜਾਣਦੇ ਕਿ ਪੰਜਾਬ ਦੇ ਵਿੱਚ ਇੰਨਾ ਪਾਣੀ ਮਾੜਾ ਕਰਕੇ ਕੈਂਸਰ ਫੈਲ ਰਿਹਾ, ਤੇ ਮੰਗ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਸਾਫ਼ ਪਾਣੀ ਦਿੱਤਾ ਜਾਵੇ।
ਕਰਜ਼ੇ ਮਾਫ ਕਰਵਾਉਣੇ ਆਪਾਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਵਾਉਣੀ ਹੈ।
ਇਵੇਂ ਹੀ ਜਿਹੜਾ ਹੈਗਾ ਖੇਤੀ ਸਟੇਟ ਦਾ ਮਸਲਾ ਹੈਗਾ, ਸੰਵਿਧਾਨ ਦੇ ਮੁਤਾਬਕ ਮੰਗ ਇਹ ਕੀਤੀ ਗਈ ਕਿ ਜਿਹੜੀਆਂ 5-6 ਫਸਲਾਂ ਹੈਗੀਆਂ ਉਹਨਾਂ ਤੇ ਤੁਸੀਂ ਪਹਿਲ ਕਦਮੀ ਕਰੋ, ਪੰਜਾਬ ਸਰਕਾਰ ਐਮਐਸਪੀ ਦੇਵੇ।
ਆ ਨਵਾਂ ਆਪਣੇ ਉਹਨਾਂ ਗੱਲਾਂ ਨੂੰ ਭੁਲਾਉਣ ਵਾਸਤੇ ਜਿਹੜੀਆਂ ਮੇਨ ਮੰਗਾਂ ਸੀ, ਪਰਾਲੀ ਵਾਲਾ ਮੁੱਦਾ ਛੇੜ ਲਿਆ, ਕਦੇ ਪਰਾਲੀ ਵਾਲੇ ਪਰਚੇ ਪਾਤੇ। ਅਸੀਂ ਬੀਕੇਯੂ ਕਾਦੀਆਂ ਨੇ ਗ੍ਰੀਨ ਟ੍ਰਿਬਿਊਨਲ ਵਿੱਚ ਲੜਿਆ, ਚਰਨਪਾਲ ਸਿੰਘ ਬਾਗੜੀ ਵਕੀਲ ਸੀ ਵਿਚਾਰਾ, ਉਹਨੇ ਉਹਨਾਂ ਨੇ ਖਰਚਾ ਦੇ ਦਿਓ, ਅਸੀਂ ਖਰਚਾ ਦਿੱਤਾ।
ਜਿਵੇਂ ਬਾਸਮਤੀ ਐਤਕੀ ਰੁਲਿਆ, ਬਾਸਮਤੀ ਦੇ ਉੱਤੇ, ਮੱਕੀ ਦੇ ਉੱਤੇ, ਮੂੰਗੀ ਦੇ ਉੱਤੇ, ਮਟਰਾਂ ਦੇ ਉੱਤੇ, ਗੋਭੀ ਦੇ ਉੱਤੇ, ਆਲੂ ਦੇ ਉੱਤੇ, ਇਹਨਾਂ ਫਸਲਾਂ ਦੇ ਉੱਤੇ ਐਮਐਸਪੀ ਦਿਓ।
ਉਹਨੇ ਵੱਡੇ ਵਕੀਲਾਂ ਨੂੰ ਜਿਹੜੇ ਹਾਈ ਸੁਪਰੀਮ ਕੋਰਟ ਤੱਕ ਲੜਦੇ, ਬਹੁਤ ਵੱਡਾ ਖਰਚਾ ਹੁੰਦਾ।
ਤੁਸੀਂ ਦੱਸੋ ਕਿ ਇਹ ਮੰਗ ਜਿਹੜੀ ਹੈਗੀ ਆ ਉਹ ਕੇਂਦਰ ਸਰਕਾਰ ਦੀ ਹੈ। ਐਵੇਂ ਹੀ ਇਹ ਤੋਂ ਇਲਾਵਾ ਜਿਹੜਾ ਹੈਗਾ ਕਰਜ਼ੇ ਦੀ ਮੰਗ ਹੈਗੀ ਹੈ, ਪੰਜਾਬ ਦੇ ਕਿਸਾਨਾਂ ਦੀ, ਮਜ਼ਦੂਰਾਂ ਦੇ ਕਰਜ਼ੇ ਦੀ ਮੰਗ ਹੈਗੀ ਹੈ।
ਗ੍ਰੀਨ ਟ੍ਰਿਬਿਊਨਲ ਤੇ ਜੁਰਮਾਨਿਆਂ ਦੇ ਵਿਰੋਧ ਦੇ ਵਿੱਚ ਹਾਈ ਕੋਰਟ ਤੋਂ ਜੁਰਮਾਨਿਆਂ ਤੇ ਰੋਕ ਲਵਾਈ,
ਐਵੇਂ
ਕਿਸਾਨ ਧਰਨੇ ਤੇ ਬੈਠੇ ਨੇ, ਲੰਬੇ ਸਮੇਂ ਤੋਂ ਧਰਨਿਆਂ ਦਾ ਜਿਹੜਾ ਦੌਰ ਚੱਲ ਰਿਹਾ।
ਹਾਈ ਕੋਰਟ ਤੋਂ ਸੁਪਰੀਮ ਕੋਰਟ ਤੋਂ ਰੋਕ ਲਵਾਈ
ਕਿਸਾਨ ਦੀ ਜਿਹੜੀ ਕਣਕ ਦੀ ਖੇਤੀ ਆ ਉਹ ਵੀ ਇਸ ਟਾਈਮ ਬਿਲਕੁਲ ਤਿਆਰ ਆ ਵੱਢਣ ਵਾਸਤੇ, ਜਿਹੜੀ ਵਿਸਾਖੀ ਨੇੜੇ ਆ ਰਹੀ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਰਾਲੀ ਸਾੜਨ ਵਾਲਿਆਂ ਤੇ। ਹੁਣ ਇਹਨਾਂ ਨੇ ਪਰਾਲੀ ਸਾੜਨ ਵਾਲਾ ਜਿਹੜਾ ਗ੍ਰੀਨ ਟ੍ਰਿਬਿਊਨਲ ਦੇ ਅਧੀਨ ਸੀ ਆਪਣੇ ਤੇ ਪਰਚੇ ਪੈਂਦੇ, ਉਹਨਾਂ ਤੇ ਰੋਕ ਲੱਗੀ ਹੋਈ, ਉਹਨਾਂ ਤੇ ਪਰਚਾ ਕਰ ਨਹੀਂ ਸਕਦੀ ਪੁਲਿਸ।
ਭਰਾ ਜੀ, ਅਸੀਂ ਬਿਲਕੁਲ ਸਾਫ਼ ਤੇ ਸਪਸ਼ਟ ਕਹਿਣਾ ਚਾਹੁੰਦੇ ਆ। ਦੇਖੋ, ਇਹ ਤੁਹਾਨੂੰ ਦੱਸ ਦਈਏ ਵੀ ਸਾਡੀ ਮੰਗ ਇਹ ਸੀਗੀ ਕਿ ਜਿਵੇਂ ਰੁਲਿਆ ਝੋਨਾ ਰੁਲਿਆ, ਝੋਨਾ ਮੰਡੀਆਂ 'ਚ ਰੁਲਿਆ, ਸਾਨੂੰ ਇਹ ਦੱਸਿਆ ਜਾਵੇ ਵੀ ਕਿਹੜੀ ਫਸਲ ਜਿਹੜੀ ਹੈਗੀ ਆ ਉਹ ਬੀਜੀ ਜਾਵੇ ਤਾਂ ਕਿ ਰੁਲੇ ਨਾ।
ਹੁਣ ਇਹਨਾਂ ਨੇ ਸੱਤ ਆਪਣੀ ਧਾਰਾ 144 ਦੇ ਤਹਿਤ ਪਰਚੇ ਕਰਦੇ ਆ। ਨਵਾਂ ਹੱਲ ਲੱਭ ਲਿਆ। ਅੱਗ ਦਾ ਪਰਚਾ ਨਹੀਂ ਕਰਦੇ, 147 ਦਾ ਪਰਚਾ ਕਰਦੇ ਆ।
ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਵੇਂ ਝੋਨਾ ਇਹਨਾਂ ਨੇ ਰੋਲਿਆ, ਇਵੇਂ ਕਣਕ ਨੂੰ ਵੀ ਰੋਲਿਆ ਜਾਊਗਾ, ਕਿਉਂਕਿ ਇਹਨਾਂ ਦਾ ਅਸਲ ਦੇ ਵਿੱਚ ਕਾਰਨ ਕੀ ਹੈ, ਜਿਹੜਾ ਸਮਝਣ ਵਾਲੀ ਗੱਲ ਹੈ, ਉਹ ਅਸਲ ਕਾਰਨ ਕਿਸਾਨਾਂ ਨੂੰ ਬਦਨਾਮ ਕਰਨ ਦਾ ਉਹ ਇਹੀ ਹੈ ਕਿ ਇਹ ਕਾਰਪੋਰੇਟ ਘਰਾਣਿਆਂ ਦੀ ਪੱਖ ਪੂਰਤੀ, ਉਹਨਾਂ ਦੀ ਲੁੱਟ ਕਰਾਉਣਾ ਚਾਹੁੰਦੇ ਆ, ਮੋਦੀ ਦੇ ਰਾਹਾਂ ਤੇ ਚੱਲ ਰਿਹਾ।
ਮੈਂ ਗੱਠਾਂ ਚਕਵਾਈਆਂ, ਉਹਦੇ ਤੇ ਸ਼ਾਮ ਨੂੰ ਐਸਐਚਓ ਸਦਰ ਦਾ ਫੋਨ ਆਇਆ ਵੀ ਤੁਹਾਡੇ ਖੇਤ 'ਚ ਅੱਗ ਲੱਗੀ ਹੈ।
ਇਸ ਕਰਕੇ ਦੇਖੋ ਮੰਡੀਆਂ ਖਤਮ ਹੋਣੀਆਂ ਚਾਹੀਦੀਆਂ।
ਅਸੀਂ ਆਖਿਆ ਵੀ ਅਸੀਂ ਤਾਂ ਗੱਠਾਂ ਚਕਾਈਆਂ, ਉਹਦੇ ਵਿੱਚੋਂ ਕਿਤੇ ਰਹਿੰਦੀ ਮਾੜੀ ਮੋਟੇ ਫੱਟਿਆਂ ਨੂੰ ਅੱਗ ਲਾਤੀ।
ਇਹ ਚਾਹੁੰਦੇ ਨੇ ਕਿ ਮੰਡੀਆਂ ਖਤਮ ਹੋਣ। ਇਹ ਜਾਣੀ ਅਸਲ ਦੇ ਵਿੱਚ ਕਿਸਾਨਾਂ ਨੂੰ ਬਦਨਾਮ ਕਰਕੇ, ਕਿਉਂਕਿ ਕਿਸਾਨ ਮੋਰਚਾ, ਸੰਯੁਕਤ ਮੋਰਚਾ ਲੋਕਾਂ ਦੇ ਵਿੱਚ ਤੇ ਕਾਰਪੋਰੇਟ ਘਰਾਣਿਆਂ ਦੇ ਵਿੱਚ ਇੱਕ ਦੀਵਾਰ ਬਣ ਕੇ ਖੜਾ ਹੋਇਆ।
ਆਲੇ ਤੁਸੀਂ ਪੈਲੀ ਵਾਹ ਦਿਓ। ਮੈਂ ਕਿਹਾ ਮੈਂ ਨਹੀਂ ਵਾਹੁਣੀ ਬਾਈ, ਤੁਸੀਂ ਜਿਹੜੀ ਕਾਰਵਾਈ ਕਰਨੀ ਹੈ ਕਰੋ, ਮੈਂ ਨਹੀਂ ਪੈਲੀ ਵਾਹੁਣੀ। ਕਿਉਂਕਿ ਕਿਉਂ ਨਹੀਂ ਵਾਹੁਣੀ? ਵੀ ਜਦੋਂ ਅਸੀਂ ਗੱਠੇ ਚਕਾਈਆਂ ਸੀ ਅੱਗ ਲਾਈ ਨਹੀਂ, ਜਿਹੜੇ ਮਾੜੇ ਮੋਟੇ ਰਹਿੰਦ ਖੂੰਹਦ ਚਾਹੋ ਸਾਨੂੰ ਖਾਲ ਘੜ ਤੋਂ ਵੀ ਉੱਤੋਂ ਦੇ ਤੁਸੀਂ ਖਾਲ ਘੜ ਕੇ ਅੱਗ ਲਾਈ ਝਾੜ ਨੂੰ।
ਸਾਰੇ ਲੋਕਾਂ ਨੂੰ, ਸਾਰੇ ਵਰਗਾਂ ਨੂੰ ਬਹੁਤ ਵੱਡੀਆਂ ਆਸਾਂ ਹੈ ਔਰ ਇਹ ਕੇਂਦਰ ਸਰਕਾਰ ਜਿਵੇਂ ਕਰਦੀ ਹੈ, ਮੋਦੀ ਸਰਕਾਰ ਬਦਨਾਮ ਕਰਦਾ ਹੈ, ਉਹਨਾਂ ਰਾਹਾਂ ਤੇ ਭਗਵੰਤ ਮਾਨ ਬਾਈ ਜੀ ਚੱਲਿਆ ਹੋਇਆ ਕਿ ਕਿਸੇ ਵੀ ਢੰਗ ਨਾਲ ਸੰਯੁਕਤ ਕਿਸਾਨ ਮੋਰਚੇ ਨੂੰ ਕਮਜ਼ੋਰ ਕੀਤਾ ਜਾਵੇ।
ਬਹੁਤ ਕਿਸਾਨਾਂ ਤੇ ਇਹੋ ਜਿਹੀਆਂ ਕਾਰਵਾਈਆਂ ਕੀਤੀਆਂ।
ਜੇ ਸੰਯੁਕਤ ਕਿਸਾਨ ਮੋਰਚਾ ਕਮਜ਼ੋਰ ਹੁੰਦਾ ਤਾਂ ਵੀਰ ਜੀ ਇਕੱਲਾ ਕਿਸਾਨ ਨਹੀਂ ਮਰੂਗਾ, ਸਾਰੇ ਵਰਗਾਂ ਦਾ ਜਿਹੜਾ ਹੈਗਾ ਬਹੁਤ ਵੱਡਾ ਨੁਕਸਾਨ ਹੋਣਾ।
ਥੱਲੇ ਜਦੋਂ ਵਿਚਾਰੇ ਛੋਟੇ ਅਫਸਰਾਂ ਨੂੰ ਜ਼ਿੰਮੇਵਾਰ ਤੈਅ ਕਰਦੇ ਆ,
ਇਸ ਕਰਕੇ ਉਹਨੂੰ ਬਚਾਉਣ ਦੀ ਲੋੜ।
ਉਹ ਵੀ ਆਪਣੇ ਜਵਾਕ ਹੈ, ਆਪਣੇ ਧੀਆਂ ਪੁੱਤ ਹੈ, ਆਪਣੇ ਭੈਣ ਭਰਾ ਹੈ,
ਧਰਨਾ ਲਾਇਆ, ਆਸ ਕੀ ਰੱਖਦੇ ਆ ਕਿ ਸਰਕਾਰਾਂ ਆਪਣੀ ਗੱਲ ਸੁਣਨਗੀਆਂ, ਮੰਨਣਗੀਆਂ?
ਦੇਖੋ ਜੀ, ਅਸੀਂ ਆਸ ਹੀ ਰੱਖਦੇ ਹਾਂ ਕਿ ਬਾਈ ਜੀ ਪੰਜਾਬ ਦਾ ਅਸੀਂ ਭਗਵੰਤ ਮਾਨ ਨੂੰ ਕਹਿੰਦੇ ਹਾਂ ਕਿ ਇਤਿਹਾਸ ਪੜ੍ਹ ਲਓ।
ਤੇ ਉੱਥੇ ਆ ਕੇ ਆਪਾਂ ਨੂੰ ਵੀ ਉਹਨਾਂ ਨਾਲ ਸਹਿਮਤ ਹੋਣਾ ਪੈਂਦਾ ਵੀ ਉਹ ਵੀ ਨੌਕਰੀ ਨੂੰ ਨਾ ਕੋਈ ਆ ਜਾਵੇ, ਮਸਾਂ ਮਿਲਦੀ ਹੈ ਨੌਕਰੀ।
ਇੱਥੇ ਨਾ ਦੁਨੀਆ ਨੂੰ ਜਿੱਤਦਾ ਜਿੱਤਦਾ ਆਇਆ ਸਿਕੰਦਰ, ਜਿਹੜਾ ਕਹਿੰਦਾ ਸੀ ਕਿ ਮੈਂ ਦੁਨੀਆ ਨੂੰ ਜਿੱਤ ਲੂੰਗਾ, ਆਇਆ ਤੇ ਪਰ ਪੰਜਾਬ ਦੇ ਲੋਕਾਂ ਨੇ ਬਿਆਸ
ਪਰ ਇਹ ਸਰਕਾਰ ਦੇ ਮਾੜੇ ਵਤੀਰੇ ਦੀ ਆਖਿਆ ਅਸੀਂ ਭਰੀ ਸਭਾ 'ਚ ਨਿੰਦਾ ਕਰਦੇ ਆ।
ਦਰਿਆ ਪਾਰ ਨਹੀਂ ਕਰਨ ਦਿੱਤਾ, ਇੱਥੋਂ ਮੋੜਿਆ। ਫਿਰ ਇੱਥੇ ਅਬਦਾਲੀ ਵਰਗੇ, ਨਾਦਰ ਸ਼ਾਹ ਵਰਗੇ ਆਏ, ਮੰਗੋਲ ਆਏ, ਮੁਗਲ ਆਏ, ਅੰਗਰੇਜ਼ ਆਏ, ਬਹੁਤ ਸਾਰੇ ਲੋਕ ਆਏ। ਪੰਜਾਬ ਦੇ ਲੋਕਾਂ ਨੇ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ।
ਤਕੜਾ ਹੋ ਜਾ, ਇਲੈਕਸ਼ਨਾਂ ਦੇ ਵਿੱਚ ਭਜਾਵਾਂਗੇ।
ਇਸ ਕਰਕੇ ਭਗਵੰਤ ਮਾਨ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਿਸੇ ਬਾਈ ਭੁਲੇਖੇ 'ਚ ਨਾ ਰਹਿ ਜੀ।
ਐਸਕੇਐਮ ਨੇ ਮੌਕੇ ਤੇ ਆ ਕੇ ਫੈਸਲਾ ਕਰਨਾ, ਜਿਵੇਂ ਬੀਜੇਪੀ ਨੂੰ ਭਜਾਇਆ ਸੀ ਇਵੇਂ ਭਜਾਵਾਂਗੇ।
ਪੰਜਾਬ ਦੇ ਲੋਕਾਂ ਨੂੰ ਜਿੰਨਾ ਦਬਾਏਗੇ ਨਾ, ਸਾਡੇ ਡੀਐਨਏ ਦੇ ਵਿੱਚ ਹੈ ਜ਼ਬਰ ਦੇ ਖਿਲਾਫ ਲੜਨਾ।
ਹਾਲੇ ਵੀ ਸੁਧਰਨ ਨੂੰ 2 ਸਾਲ ਦਾ ਟਾਈਮ ਹੈ ਤੁਹਾਡੇ ਕੋਲੇ।
ਸਾਡੇ ਗੁਰੂਆਂ ਪੀਰਾਂ ਨੇ ਸਿੱਖਿਆ ਦਿੱਤੀ ਹੈ ਜ਼ਬਰ ਦੇ ਖਿਲਾਫ ਲੜਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਲੋਕੀ ਚੁੱਪ ਕਰਕੇ ਬੈਠਣਗੇ, ਤੇਰਾ ਮੂੰਹ ਤੋੜਵਾਂ ਜਵਾਬ ਦੇਣਗੇ। ਜਿਵੇਂ ਮੋਦੀ ਨੂੰ ਥੁੱਕ ਕੇ ਚਟਾਇਆ, ਤੈਨੂੰ ਵੀ ਥੁੱਕ ਕੇ ਚਟਾਇਆ।
ਸੋ ਬਹੁਤ ਬਹੁਤ ਧੰਨਵਾਦ ਕਰਨਾ ਸਾਹਿਬ ਦਾ, ਜਿਨ੍ਹਾਂ ਨੇ
ਅਗਲਾ ਸਟੈਪ ਕੀ ਹੋਊ?
ਅਗਲਾ ਸਟੈਪ ਇਹ ਹੈ ਕਿ ਜੇ ਇਹਨੇ ਮੀਟਿੰਗ ਨਾ ਬੁਲਾਈ, ਮੰਗਾਂ ਨਾ ਮੰਨੀਆਂ, ਤੇ ਆਉਣ ਵਾਲੇ ਸਮੇਂ 'ਚ ਸੰਯੁਕਤ ਮੋਰਚੇ ਦੀ ਮੀਟਿੰਗ ਆ 15 ਤਰੀਕ ਨੂੰ, ਉਹਦੇ ਚ ਐਲਾਨ ਕੀਤਾ ਜਾਊ।
ਵਿਸਥਾਰ ਦੇ ਨਾਲ ਸਰਕਾਰ ਦੀਆਂ ਮਾੜੀਆਂ ਨੀਤੀਆਂ ਤੇ ਚਾਨਣ ਪਾਇਆ। ਹੁਣ ਉਹਨਾਂ ਤੋਂ ਅਗਲੇ ਬੁਲਾਰੇ।
ਪ੍ਰਧਾਨ ਜੀ, ਅੱਜ ਖੇਤ ਮਜ਼ਦੂਰ ਯੂਨੀਅਨ ਦੇ ਕਿਸਾਨਾਂ ਦੇ ਨਾਲ ਤੁਸੀਂ ਸ਼ਮੂਲੀਅਤ ਕੀਤੀ ਹੈ ਧਰਨੇ ਦੇ ਵਿੱਚ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਜੀ ਸਾਡੀ ਖੇਤ ਮਜ਼ਦੂਰਾਂ ਦੀ ਜੋ ਅੱਜ ਦਾ ਹਮਾਇਤ ਨਹੀਂ, ਕਿਉਂਕਿ ਸਾਡੀ ਲੋੜ ਆ, ਜ਼ਰੂਰਤ ਹੈ, ਕਿਉਂਕਿ ਜਿਹੜਾ ਮੰਡੀਕਰਨ ਦਾ ਨਿੱਜੀਕਰਨ ਹੋ ਰਿਹਾ, ਉਹਦੇ ਨਾਲ ਵੱਡੀ ਗਿਣਤੀ ਆ ਸਾਡੀ ਖੇਤ ਮਜ਼ਦੂਰਾਂ ਦੀ ਜੁੜੀ ਹੋਈ ਆ। ਉਹਦੇ ਨਾਲ ਅਸੀਂ ਵੱਡੀ ਗਿਣਤੀ ਸਾਡੇ ਖੇਤ ਮਜ਼ਦੂਰ ਪ੍ਰਭਾਵਿਤ ਹੋਣੇ ਨੇ, ਕਿਉਂਕਿ ਜਿਹੜਾ ਐਮਐਸਪੀ ਹੈ ਜਿਹਨੂੰ ਕਹਿੰਦੇ ਆ ਇਹ ਵੀ ਉਸ ਦੇ ਰਾਹੀਂ ਜਿਹੜੇ 82% ਖੇਤ ਮਜ਼ਦੂਰ ਨੇ ਜਾਂ ਉਹ ਕਿਸਾਨ ਆ ਚਾਹੇ ਕੋਈ ਵੀ ਤਬਕੇ ਆ, 82% ਉਹ ਸਾਨੂੰ ਰਾਸ਼ਨ ਤਾਂ ਮਿਲਦਾ ਜੇ ਸਰਕਾਰੀ ਖਰੀਦ ਸਰਕਾਰੀ ਆ ਤਾਂ। ਜੇਕਰ ਸਰਕਾਰੀ ਖਰੀਦ ਨਹੀਂ ਰਹਿੰਦੀ, ਸਰਕਾਰੀ ਮੰਡੀਆਂ ਨਹੀਂ ਰਹਿੰਦੀਆਂ, ਤਾਂ ਉਹਦਾ ਮਤਲਬ ਵੱਡੀ ਗਿਣਤੀ ਸਾਡੀ ਖੇਤ ਮਜ਼ਦੂਰਾਂ ਦੀ ਇਹਦੇ ਨਾਲ ਪ੍ਰਭਾਵਿਤ ਹੋਣੀ ਆ। ਸਾਨੂੰ 82% ਨੂੰ ਜਿਹੜਾ ਉਹ 5 ਕਿਲੋ ਆਟਾ ਦੇ ਕੇ ਵਰਾਉਂਦੇ ਆ, ਉਹ 5 ਕਿਲੋ ਆਟਾ ਵੀ ਬੰਦ ਹੋ ਜਾਣਾ। ਤੇ ਹੋਰ ਅਦਾਰੇ ਆ ਜਿਹੜੇ ਜਿਵੇਂ ਮੰਡੀਆਂ 'ਚ ਮਜ਼ਦੂਰ ਕੰਮ ਕਰਦੇ ਨੇ, ਸਾਡੇ ਪੱਲੇਦਾਰ ਨੇ ਤੇ ਟਰੱਕ ਚਲਾਉਂਦੇ ਨੇ, ਟਰੈਕਟਰ ਟਰਾਲੀਆਂ ਦਾ ਕੰਮ ਕਰਦੇ, ਜਿੰਨਾ ਚਿਰ ਮੰਡੀ ਢੋਆ ਢੁਆਈ ਦਾ ਕੰਮ ਚੱਲਦਾ ਉਹ ਓਨਾ ਚਿਰ ਹੀ ਚੱਲਦਾ ਜਿੰਨਾ ਚਿਰ ਮਜ਼ਦੂਰ ਇਹ ਨਿੱਜੀਕਰਨ ਨਹੀਂ ਹੋਇਆ। ਜਿੱਦੇ
ਖੇਤ ਮਜ਼ਦੂਰਾਂ ਦੇ ਖੇਤੀ ਦੇ ਨਾਲ ਸੰਬੰਧਿਤ ਜਿਹੜੇ ਲੋੜਾਂ ਨੇ, ਜੇ ਇਹਨਾਂ ਦੀਆਂ ਕਿਸਾਨਾਂ ਦੀਆਂ ਲੋੜਾਂ ਨੇ, ਉਸੇ ਤਰ੍ਹਾਂ ਖੇਤ ਮਜ਼ਦੂਰਾਂ ਦੀਆਂ ਵੀ ਲੋੜਾਂ ਨੇ, ਮਜਬੂਰੀਆਂ ਨੇ। ਉਹਨਾਂ ਦੇ ਬਾਰੇ ਤੁਸੀਂ ਕੀ ਕਹਿਣਾ ਕਿ ਤੁਸੀਂ ਨੁਮਾਇੰਦੇ ਹੋ ਖੇਤ ਮਜ਼ਦੂਰਾਂ ਦੇ, ਤੇ ਕੀ ਉਹਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਹੜੀਆਂ ਕਿਹੜੀਆਂ ਮੰਗਾਂ ਤੁਹਾਡੀਆਂ ਜਿਹੜੀਆਂ ਤੁਸੀਂ ਮਿਲ ਕੇ ਜਿਹੜੀਆਂ ਉਠਾ ਰਹੇ ਹੋ ਸਰਕਾਰ?
ਬਿੱਲੋ, ਅਸੀਂ ਸਭ ਤੋਂ ਪਹਿਲਾਂ ਤਾਂ ਇਹੀ ਮੰਗ ਕਰਦੇ ਹਾਂ ਕਿ ਸੰਯੁਕਤ ਮੋਰਚੇ ਦਾ ਵੀ ਫੈਸਲਾ ਹੈ ਕਿ ਜਿਹਦੇ 'ਚ ਜਿਹੜੀ ਜ਼ਮੀਨ ਦੀ ਮੁੜ ਵੰਡ ਕੀਤੀ ਜਾਵੇ, ਕਿਉਂਕਿ ਇਹਦੇ 'ਚ ਮੁੜ ਵੰਡ ਜ਼ਮੀਨ ਦੇ ਮਸਲੇ ਤੇ, ਕਿਉਂਕਿ ਬਹੁਤ ਉਹ ਕਿਸਾਨ ਨੇ ਜਿਹੜੇ ਬੇਜ਼ਮੀਨੇ ਕਿਸਾਨ ਨੇ, ਬਹੁਤ ਉਹ ਕਿਸਾਨ ਨੇ ਜਿਹੜੇ ਥੁੜ ਜ਼ਮੀਨੇ ਕਿਸਾਨ ਨੇ, ਤੇ ਮਜ਼ਦੂਰਾਂ ਕੋਲੇ ਤਾਂ ਓੜਾ ਵੀ ਹੈ ਨਹੀਂ। ਇਸ ਕਰਕੇ ਸਾਡੀ ਸਭ ਤੋਂ ਵੱਡੀ ਮੰਗ ਇਹੀ ਆ ਕਿ ਜਿਹੜੀ ਜ਼ਮੀਨ ਦੀ ਮੁੜ ਵੰਡ ਕੀਤੀ ਜਾਵੇ ਤੇ ਜਿਹੜੇ ਇੱਥੇ ਲੋੜਵੰਦ ਨੇ ਸਭ ਨੂੰ ਉਹ ਜ਼ਮੀਨਾਂ ਵੰਡੀਆਂ ਜਾਣ। ਇਹਦੇ ਨਾਲ ਹੀ ਹੋਰ ਆ ਜਿਹੜੇ ਸਾਡੇ ਇਹਦੇ ਨਾਲ ਰੁਜ਼ਗਾਰ ਜੁੜੇ ਹੋਏ ਨੇ, ਉਹ ਸਾਡੇ ਸਾਰੇ ਅਸੀਂ ਕੁੱਲ ਜੇ ਇਹਨੂੰ ਐ ਕਹਿ ਸਕੀਏ ਤਾਂ ਖੇਤ ਮਜ਼ਦੂਰ ਆ ਜੋ ਵੀ, ਉਹ ਖੇਤੀ ਨਾਲ ਜੁੜੇ ਹੋਏ ਆ। ਜੇ ਖੇਤੀ ਨਹੀਂ ਰਹਿੰਦੀ ਤਾਂ ਜਿਹੜੇ ਮਜ਼ਦੂਰ ਪਹਿਲਾਂ ਇੱਧਰ ਵਾਂਝੇ ਹੋ ਜਾਣੇ, ਪਹਿਲਾਂ ਮਜ਼ਦੂਰ ਮਾਂਜੇ ਜਾਣੇ ਨੇ।
ਖੇਤ ਮਜ਼ਦੂਰਾਂ ਦੇ ਵੱਲੋਂ ਜਿਹੜੀ ਜ਼ਮੀਨ ਵੰਡ ਦੀ ਗੱਲ ਕੀਤੀ ਹੈ 17 ਏਕੜ ਵਾਲੀ, ਉਹਦੇ ਨਾਲ ਕੀ ਕਿਸਾਨ ਸਹਿਮਤ ਹੋਣਗੇ?
ਜੀ ਜੀ। ਦੇਖੋ, ਜਿਹੜੀ ਬਹੁਤ ਹੁਣ ਅਸੀਂ ਜਿਹੜੀ ਗੱਲ ਕਰ ਰਹੇ ਵੀ ਥੋੜ੍ਹ ਜ਼ਮੀਨੇ ਕਿਸਾਨ ਆ ਜਿਹੜੇ 5 ਕਿੱਲੇ, ਹੁਣ 86% ਉਹ ਕਿਸਾਨ ਨੇ ਜਿਹੜੇ 5 ਕਿੱਲੇ ਵਾਲੇ ਨੇ, ਜਿਹੜੇ ਬੇਜ਼ਮੀਨੇ ਕਿਸਾਨ 1.5 ਲੱਖ ਉਹ ਕਿਸਾਨ ਨੇ ਜਿਹੜੇ ਜ਼ਮੀਨਾਂ ਵੇਚ ਕੇ ਵਿਹਲੇ ਹੋ ਗਏ। ਇਹ ਸਾਰਿਆਂ ਦੀ ਲੋੜ ਬਣਦੀ ਆ। ਇਹ ਲੜਾਈ ਇੱਥੇ ਜ਼ਗੀਰਦਾਰੀ ਤੇ ਚੌਧਰ ਦੀ ਆ, ਨਾ ਕਿ ਥੋੜ੍ਹ ਜ਼ਮੀਨੇ ਕਿਸਾਨਾਂ ਦੀ, ਖੇਤ ਥੋੜ੍ਹ ਜ਼ਮੀਨੇ ਕਿਸਾਨਾਂ ਦੀ, ਬੇਜ਼ਮੀਨੇ ਕਿਸਾਨਾਂ ਦੀ। ਇਸ ਕਰਕੇ ਲੜਾਈ ਇਹ ਚੱਲ ਰਹੀ ਆ। ਉਗਰਾਹਾਂ ਸਾਰੀ ਦੀ ਸਾਰੀ ਇਸ ਗੱਲ ਤੇ ਤੁਰਿਆ ਹੋਇਆ ਵੀ ਜਿਹੜੀ ਜ਼ਮੀਨ ਦੀ ਮੁੜ ਵੰਡ ਹੋਵੇ।
ਕਿਸਾਨਾਂ ਦੇ ਨਾਲ ਮਜ਼ਦੂਰਾਂ ਦੇ ਮਸਲੇ ਹੱਲ ਹੋਣ?
ਦੇਖੋ, ਅੱਡੋ ਅੱਡੀ ਜੇ ਅੱਜ ਦੇ ਕਿਸਾਨਾਂ ਦਾ ਨਾਂ ਚੱਲ ਰਿਹਾ ਤੇ ਤਾਕਤ ਨਾਲ ਚੱਲ ਰਿਹਾ। ਜੇ ਤਾਂ ਸਾਡੀ ਤਾਕਤ ਵੱਡੀ ਹੋ ਗਈ ਤਾਂ ਅਸੀਂ ਵੀ ਇਹ ਗੱਲਾਂ ਲਾਗੂ ਕਰਾ ਲਾਂਗੇ, ਪਰ ਜ਼ੋਰ ਲੱਗ ਰਿਹਾ। ਅਸੀਂ ਤਿਆਰੀਆਂ ਕਰ ਰਹੇ ਹਾਂ ਕਿ ਖੇਤ ਮਜ਼ਦੂਰ ਵੀ ਇਕੱਠੇ ਹੋਣ, ਖੇਤ ਮਜ਼ਦੂਰ ਵੀ ਸਿਆਣੇ ਹੋਣ, ਤਾਂ ਉਹ ਜ਼ਮੀਨ ਦੀ ਮੁੜ ਵੰਡ ਵਾਸਤੇ ਜੇ ਪਿੰਡਾਂ 'ਚ ਆਉਣ ਵਾਲੇ ਦਿਨਾਂ 'ਚ ਜੇ ਮਜ਼ਦੂਰਾਂ ਨੂੰ ਜਿਹੜੀ ਇਹ ਕਹਿੰਦੇ ਸੀ ਵੀ ਸਾਡੀ ਸਰਕਾਰ ਬਣਨ ਸਾਰ ਅਸੀਂ ਮਜ਼ਦੂਰਾਂ ਨੂੰ ਘਰ ਦੇ ਮਾਲਕੀ ਹੱਕ ਦੇਵਾਂਗੇ, ਉਹਨਾਂ ਨੂੰ ਘਰਾਂ ਦੇ ਮਾਲਕ ਬਣਾਵਾਂਗੇ, ਜਾਣੀ ਰਜਿਸਟਰੀਆਂ ਕਰਾ ਕੇ ਦੇਵਾਂਗੇ, ਉਹ ਹਜੇ ਤੱਕ ਕੋਈ ਸਰਕਾਰ ਨੇ ਨਹੀਂ ਕਰਾਈ। ਇਸ ਕਰਕੇ ਸਾਰੀਆਂ ਮੰਗਾਂ ਨਾਲ ਜੁੜੀਆਂ ਹੋਈਆਂ ਨੇ ਕਿ ਜੇ ਮਜ਼ਦੂਰ ਇਕੱਠੇ ਹੋ ਜਾਣ ਤਾਂ ਅਸੀਂ ਘਰ ਦੇ ਮਾਲਕੀ ਦੇ ਹੱਕ ਵੀ ਲੈ ਲਾਂਗੇ, ਰਜਿਸਟਰੀਆਂ ਵੀ ਕਰਾ ਲਾਂਗੇ, ਜ਼ਮੀਨਾਂ ਦੀ ਵੰਡ ਵੀ ਕਰਾ ਲਾਂਗੇ, ਕਿਉਂਕਿ ਬਹੁਤ ਵੱਡੀ ਗਿਣਤੀ ਸਾਡੀ ਖੇਤ ਮਜ਼ਦੂਰਾਂ ਦੀ ਆ। ਜੇ ਦੋਨੇ ਤਰ੍ਹਾਂ ਕਿਸਾਨੀ ਤੇ ਮਜ਼ਦੂਰ ਰਲ ਜਾਣ ਤਾਂ ਮੇਰੇ ਖਿਆਲ ਕਿਹੜੇ ਮਸਲੇ ਹੱਲ ਨਹੀਂ ਹੋਣਗੇ।
ਸ਼ੁਕਰੀਆ।